ਕਾਟਨ ਦੇ ਸੂਟ ਆਏ ਨੇ ਜੀ। ਜਿਵੇਂ ਨੈਕ ਦੇ ਉੱਪਰ ਵਰਕ ਹੈ ਜੀ, ਕੈਂਚੀ ਦਾ ਵਰਕ ਹੋਊਗਾ, ਪਲੇਨ ਬਾਟਮ ਹੈ ਕੈਮਰਿਕ ਦੀ, ਪਿਓਰ ਮਲ ਕਾਟਨ ਦਾ ਦੁਪੱਟਾ ਜੀ, ਪ੍ਰੋਪਰ ਢਾਈ ਮੀਟਰ ਦੁਪੱਟਾ ਹੋਊਗਾ ਜੀ। ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ। ਇਹ ਸਾਰੇ ਡਿਜ਼ਾਈਨ ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਸੌ ਵਾਲੇ ਡਿਜ਼ਾਈਨ ਨੇ ਜੀ। ਇਹ ਸਾਰੇ ਆਪਾਂ ਪੰਜ ਪੰਜ ਸੌ ਰੁਪਏ ਰੇਂਜ ਦੇ ਵਿੱਚ ਕਾਪੀ ਕਰਤੇ ਸਾਰੇ ਡਿਜ਼ਾਈਨ। ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਸਿਰਫ ਪੰਜ ਸੌ ਰੁਪਏ ਦੇ ਵਿੱਚ ਸੇਲ ਲੱਗ ਗਈ ਜੀ। ਬਹੁਤ ਸੋਹਣੇ ਪਿਓਰ ਕਾਟਨ ਦੇ ਸੂਟ ਨੇ। ਕਲਰ ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਜਿਵੇਂ ਪਲੇਨ ਬਾਟਮ ਹੈ, ਪ੍ਰਿੰਟ ਦੁਪੱਟਾ ਜੀ, ਪਿਓਰ ਸੂਤੀ ਸੌਫਟ ਕਾਟਨ ਦੇ ਸੂਟ ਨੇ ਜੀ। ਡਿਜ਼ਾਈਨ ਬਹੁਤ ਸੋਹਣੇ ਨੇ। ਜਿਹੜਾ ਡਿਜ਼ਾਈਨ ਬੁੱਕ ਕਰਨਾ, ਜਲਦੀ ਬੁੱਕ ਕਰ ਲਓ, ਪਲੀਜ਼ ਰਿਕੁਐਸਟ ਹੈ ਜੀ। ਜਿਵੇਂ ਇਹਦੇ ਤੇ ਵਰਕ ਆ ਗਿਆ ਘੇਰੇ ਦੇ ਉੱਪਰ, ਬਹੁਤ ਸ਼ਾਨਦਾਰ ਸੂਟ ਨੇ। ਪੰਜ ਪੰਜ ਸੌ ਰੁਪਏ ਵਿੱਚ ਸੇਲ ਲੱਗ ਗਈ ਜੀ। ਡਿਜ਼ਾਈਨ ਜਲਦੀ ਜਲਦੀ ਬੁੱਕ ਕਰ ਲਓ ਜੀ। ਬਹੁਤ ਸ਼ਾਨਦਾਰ ਡਿਜ਼ਾਈਨ ਨੇ। ਪੰਦਰਾਂ ਸੌ, ਬਾਰਾਂ ਸੌ, ਅਠਾਰਾਂ ਸੌ ਵਾਲੇ ਡਿਜ਼ਾਈਨ ਨੇ ਸਾਰੇ। ਇਹ ਪੰਜ ਪੰਜ ਸੌ ਰੁਪਏ ਵਿੱਚ ਡਿਜ਼ਾਈਨ ਕਾਪੀ ਕਰਵਾ ਲਈ ਜੀ ਆਪਾਂ ਕਾਟਨ ਦੇ ਵਿੱਚ। ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਪੰਜ ਸੌ ਰੁਪਏ ਦਾ ਸੂਟ ਆ, ਪਰ ਸੂਟ ਪੰਜ ਸੌ ਰੁਪਏ ਦਾ ਜੀ ਓਨਲੀ। ਆਹ ਡਿਜ਼ਾਈਨ ਹੈ ਜਿਵੇਂ, ਇਹਦਾ ਅਸੀਂ ਘੱਟੋ ਘੱਟ ਪੰਦਰਾਂ ਸੌ ਹਜ਼ਾਰ ਸੂਟ ਅਸੀਂ ਵੇਚ ਚੁੱਕੇ ਹਾਂ ਜੀ। ਬਹੁਤ ਸੋਹਣਾ ਡਿਜ਼ਾਈਨ ਅੱਜ ਵੀ ਸੇਲ ਹੋ ਰਿਹਾ ਜੀ। ਅੱਜ ਦੁਬਾਰਾ ਫੇਰ ਸੌ ਸੂਟ ਬਣ ਕੇ ਆਇਆ ਇਹਦਾ। ਬਹੁਤ ਸ਼ਾਨਦਾਰ ਡਿਜ਼ਾਈਨ ਹੈ ਜੀ। ਇਹ ਸਭ ਤੋਂ ਟ੍ਰੈਂਡਿੰਗ ਆਰਟੀਕਲ ਹੈ। ਇੱਕ ਇਹ ਡਿਜ਼ਾਈਨ ਬਹੁਤ ਸੋਹਣਾ ਵਿਕਦਾ ਸਾਡਾ ਜੀ। ਸੁਪਰ ਹਿੱਟ ਡਿਜ਼ਾਈਨ ਹੈ ਇਹ। ਬਲੈਕ ਬਾਟਮ ਹੈ ਜੀ, ਪ੍ਰਿੰਟ ਦੁਪੱਟਾ ਜੀ, ਬਹੁਤ ਸੋਹਣਾ ਜੀ। ਜਲਦੀ ਜਲਦੀ ਬੁੱਕ ਕਰੀ ਚੱਲੋ ਜੀ। ਡਿਜ਼ਾਈਨਿੰਗ ਤੁਸੀਂ ਸਕਰੀਨਸ਼ਾਟ ਲੈ ਕੇ ਇੱਥੋਂ ਬੁੱਕ ਕਰੀ ਚੱਲੋ ਜੀ। ਫੋਟੋ ਵਗੈਰਾ ਨਾ ਮੰਗਿਓ ਪਲੀਜ਼। ਫੋਟੋ ਵਗੈਰਾ ਭੇਜਣ ਦਾ ਟਾਈਮ ਨਹੀਂ ਹੁੰਦਾ, ਓਨੇ ਚ ਸੇਲ ਹੋ ਜਾਂਦੇ ਨੇ। ਪੰਜ ਪੰਜ ਸੌ ਰੁਪਏ ਸੂਟ ਨੇ ਜੀ, ਕੋਈ ਜ਼ਿਆਦਾ ਵੱਡੀ ਅਮਾਉਂਟ ਨਹੀਂ ਹੈਗੀ। ਪਿਓਰ ਕਾਟਨ ਦੇ ਸੂਟ ਨੇ, ਪਿਓਰ ਕਾਟਨ ਦੇ ਸੂਟ ਨੇ। ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਪਿਓਰ ਕਾਟਨ ਦੇ ਸੂਟ ਨੇ। ਜਲਦੀ ਜਲਦੀ ਬੁੱਕ ਕਰ ਲਿਓ, ਪਲੀਜ਼ ਰਿਕੁਐਸਟ ਹੈ ਜੀ। ਬਹੁਤ ਸੋਹਣੇ ਸੂਟ ਆ ਗਏ ਜੀ। ਫੋਟੋਆਂ ਵਗੈਰਾ ਮੰਗਣ ਜਦੋਂ ਮੰਗਦੇ ਆਪਾਂ, ਓਨੇ ਚ ਬੁੱਕ ਹੋ ਜਾਂਦੇ ਨੇ ਸਾਰੇ ਇਹ। ਪੰਜ ਪੰਜ ਸੌ ਰੁਪਏ ਸੂਟ ਨੇ ਜੀ। ਨਾਲ ਦੀ ਨਾਲ ਸਟਾਕ ਕਲੀਅਰ ਹੋ ਜਾਂਦਾ ਜੀ। ਪੰਜ ਪੰਜ ਸੌ ਰੁਪਏ ਸੇਲ ਮੇਲਾ ਜੀ, ਕੋਈ ਵਾ- ਜ਼ਿਆਦਾ ਵੱਡੀ ਅਮਾਉਂਟ ਨਹੀਂ। ਜਲਦੀ ਜਲਦੀ ਬੁੱਕ ਕਰ ਲਓ ਜੀ। ਪਿਓਰ ਕਾਟਨ ਦੇ ਸੂਟ ਨੇ, ਗਰਮੀ।